Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਹੁਣ ਪੂਰੇ ਪੰਜਾਬ ਦੀਆਂ ਔਰਤਾਂ ਨੂੰ ਇੱਕ ਮਹੀਨੇ ਦੇ ਮਿਲਣਗੇ 1100 ਰੁਪਏ, ਸੀਐਮ bhagwant mann ਨੇ ਕਰਤਾ ਨਵਾਂ ਐਲਾਨ। ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ, ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ। ਕੱਲ੍ਹ ਨੂੰ ਪੰਜਾਬ ਆਉਣਗੇ ਪੀਐਮ ਮੋਦੀ, ਪੰਜਾਬ ਦੇ ਲੋਕਾਂ ਲਈ ਕਰ ਸਕਦੇ ਨੇ ਕੋਈ ਵੱਡਾ ਐਲਾਨ। ਪੂਰੇ ਪੰਜਾਬ ਦੇ ਸਕੂਲਾਂ ਨੂੰ ਸਿੱਖਿਆ ਵਿਭਾਗ ਦੀ ਵੱਡੀ ਚੇਤਾਵਨੀ, ਪਾਲਣਾ ਨਾ ਕਰਨ ਤੇ ਹੋਵੇਗੀ ਕਾਰਵਾਈ। 1 ਜੂਨ ਤੋਂ ਲਾਗੂ ਹੋਣ ਜਾ ਰਹੇ ਨੇ ਇਹ ਪੰਜ ਵੱਡੇ ਬਦਲਾਅ, ਤੁਹਾਡੀ ਜੇਬ ਤੇ ਪਵੇਗਾ ਅਸਰ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਅੱਜ ਸਮਰਥਕਾਂ ਨਾਲ ਕਰਨਗੇ ਮੀਟਿੰਗ, ਮੀਟਿੰਗ ਮਗਰੋਂ ਲੈਣਗੇ ਭਵਿੱਖ ਦਾ ਅਗਲਾ ਫੈਸਲਾ। ਪੰਜਾਬ 'ਚ ਗਰਮੀ ਨੇ ਤੋੜੇ ਸਾਰੇ ਰਿਕਾਰਡ, 48 ਡਿਗਰੀ ਤੋਂ ਪਾਰ ਹੋਇਆ ਪਾਰਾ। ਮੁੱਖ ਮੰਤਰੀ bhagwant mann ਦੇ ਔਰਤਾਂ ਨੂੰ 1100 ਰੁਪਏ ਦੇਣ ਦੇ ਐਲਾਨ ਤੇ ਗੁਰਜੀਤ ਔਜਲਾ ਨੇ ਘੇਰੀ ਸਰਕਾਰ, ਕਿਹਾ ਪੈਸਾ ਕੋਈ ਦੇਣਾ ਨਹੀਂ, ਐਲਾਨ ਭਾਵੇਂ 11,000 ਦਾ ਕਰ ਦਿਓ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਨੇ ਧੂਰੀ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕੀਤਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਔਰਤਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਦੇਣ ਦੇ ਵਾਅਦੇ ਦੀ ਗੱਲ ਵੀ ਕੀਤੀ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹੁਣ ਔਰਤਾਂ ਨੂੰ 1000 ਰੁਪਏ ਦੀ ਬਜਾਏ 1100 ਰੁਪਇਆ ਦੇਵਾਂਗੇ। ਇੱਕ ਵਾਰ ਜਦੋਂ ਤੁਹਾਡੇ ਖਾਤੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਹ ਪੈਸਾ ਕਦੇ ਨਹੀਂ ਰੁਕੇਗਾ। ਜੇਕਰ ਅਸੀਂ ਤੁਰੰਤ ਅਜਿਹਾ ਕਰਨਾ ਹੁੰਦਾ ਤਾਂ ਅਸੀਂ ਇਸ ਸਕੀਮ ਨੂੰ ਚੋਣਾਂ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰ ਸਕਦੇ ਸੀ ਅਤੇ ਚੋਣਾਂ ਤੋਂ ਬਾਅਦ ਇਸ ਨੂੰ ਬੰਦ ਕਰ ਸਕਦੇ ਸੀ, ਜਿਵੇਂ ਕਿ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਹਨ। ਪਰ ਇੱਕ ਵਾਰ ਜਦੋਂ ਇਸ ਸਕੀਮ ਨੂੰ ਸ਼ੁਰੂ ਕਰਾਂਗੇ ਤਾਂ ਇਹ ਬੰਦ ਨਹੀਂ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਇਸ ਤੇ ਲਗਾਤਾਰ ਕੰਮ ਕਰ ਰਹੇ ਹਨ ਅਤੇ ਜਲਦ ਹੀ ਆਪਣਾ ਵਾਅਦਾ ਪੂਰਾ ਕਰਨ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਖੇਤਾਂ ਨੂੰ ਨਹਿਰੀ ਪਾਣੀ ਸਪਲਾਈ ਕੀਤਾ ਜਾ ਰਿਹਾ ਹੈ। ਇਸ ਨਾਲ ਟਿਊਬਵੈੱਲ ਬੰਦ ਕਰਕੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਵਿੱਚ ਮਦਦ ਮਿਲੇਗੀ। ਉਹਨਾਂ ਨੇ ਕਿਹਾ ਕਿ ਅਸੀਂ 70% ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦਾ ਟੀਚਾ ਰੱਖਿਆ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਪੰਜਾਬ ਦੇ 14.5 ਲੱਖ ਟਿਊਬਵੈੱਲਾਂ ਵਿੱਚੋਂ 5 ਲੱਖ ਦੇ ਕਰੀਬ ਟਿਊਬਵੈੱਲ ਬੰਦ ਹੋ ਜਾਣਗੇ ਅਤੇ ਜੇਕਰ 5 ਲੱਖ ਟਿਊਬਵੈੱਲ ਬੰਦ ਹੋ ਜਾਣ ਤਾਂ 6 ਤੋਂ 7 ਹਜ਼ਾਰ ਕਰੋੜ ਰੁਪਏ ਦੀ ਬਚਤ ਹੋਵੇਗੀ, ਜਿਸ ਵਿੱਚੋਂ ਮਾਵਾਂ ਭੈਣਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਪੂਰਾ ਹੋਵੇਗਾ। ਪੰਜਾਬ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੁਝ ਹੀ ਸਮਾਂ ਰਹਿ ਗਿਆ ਹੈ। 30 ਮਈ ਯਾਨੀ ਕੱਲ੍ਹ ਨੂੰ ਪੰਜਾਬ 'ਚ ਚੋਣ ਪ੍ਰਚਾਰ ਥੰਮ ਹੋ ਜਾਵੇਗਾ, ਜਿਸ ਦੇ ਚੱਲਦਿਆਂ ਸਿਆਸੀ ਪਾਰਟੀਆਂ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਲੋਕਾਂ ਵਿਚਾਲੇ ਵਿਚਰਿਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਇੱਕ ਵਾਰ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ ਅਤੇ ਲੋਕਾਂ ਨੂੰ ਸੰਬੋਧਨ ਕਰਨਗੇ ਅਤੇ ਉਹ ਪੰਜਾਬ ਦੇ ਲੋਕਾਂ ਲਈ ਕੋਈ ਵੱਡਾ ਐਲਾਨ ਵੀ ਕਰ ਸਕਦੇ ਹਨ। ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 30 ਮਈ ਨੂੰ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਚੋਣ ਪ੍ਰਚਾਰ ਕਰਨਗੇ। ਮਿਲੀ ਜਾਣਕਾਰੀ ਮੁਤਾਬਿਕ ਪੀਐਮ ਮੋਦੀ ਇੱਥੇ ਦੁਸ਼ਹਿਰਾ ਮੈਦਾਨ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨਗੇ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਲਈ 1 ਜੂਨ ਨੂੰ ਵੋਟਾਂ ਪੈਣੀਆਂ ਹਨ ਅਤੇ ਚੋਣ ਪ੍ਰਚਾਰ 30 ਮਈ ਸ਼ਾਮ 5 ਵਜੇ ਸਮਾਪਤ ਹੋ ਜਾਵੇਗਾ। ਪੀਐਮ ਨਰਿੰਦਰ ਮੋਦੀ ਹੁਸ਼ਿਆਰਪੁਰ ਵਿੱਚ ਬੀਜੇਪੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਇਸ ਤੋਂ ਪਹਿਲਾਂ ਪੀਐਮ ਮੋਦੀ ਪਟਿਆਲਾ ਵਿਖੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਮਹਾਰਾਣੀ ਪਰਨੀਤ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਸੀ। ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਸੂਬੇ ਵਿੱਚ ਪੈ ਰਹੀ ਅੱਤ ਦੀ ਗਰਮੀ ਦੌਰਾਨ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਲਗਾਏ ਜਾ ਰਹੇ ਸਮਰ ਕੈਂਪ ਤੇ ਰੋਕ ਲਗਾ ਦਿੱਤੀ ਹੈ। ਵਿਭਾਗ ਵੱਲੋਂ ਜਾਰੀ ਨੋਟੀਫਿਕੇਸ਼ਨ ਅਨੁਸਾਰ ਕਿਹਾ ਗਿਆ ਹੈ ਕਿ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਗਰਮੀ ਦੀ ਚੇਤਾਵਨੀ ਅਤੇ ਬੱਚਿਆਂ ਦੀ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਰਕਾਰੀ ਐਡਿਡ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਮਿਤੀ 1/5/2024 ਤੋਂ 30/6/2024 ਤੱਕ ਗਰਮੀਆਂ ਦੀਆਂ ਛੁੱਟੀਆਂ ਐਲਾਨ ਕੀਤੀਆਂ ਗਈਆਂ ਹਨ। ਪਰੰਤੂ ਦਫ਼ਤਰ ਦੇ ਧਿਆਨ ਵਿੱਚ ਆਇਆ ਹੈ ਕਿ ਸਕੂਲਾਂ ਵਿੱਚ ਸਮਰ ਕੈਂਪ ਲਗਾ ਕੇ ਬੱਚਿਆਂ ਨੂੰ ਬੁਲਾਇਆ ਜਾ ਰਿਹਾ ਹੈ। ਇਸ ਲਈ ਉਹਨਾਂ ਨੇ ਸਾਰੇ ਸਕੂਲਾਂ ਨੂੰ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਸਕੂਲਾਂ ਵਿੱਚ ਸਮਰ ਕੈਂਪ ਨਾ ਲਗਾਏ ਜਾਣ। ਸਰਕਾਰ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਪਾਲਣਾ ਨਾ ਕਰਨ ਦੀ ਸੂਰਤ ਵਿੱਚ ਸਕੂਲ ਮੁਖੀ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਸਾਰੇ ਸਕੂਲਾਂ ਨੂੰ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਸਕੂਲਾਂ ਵਿੱਚ ਸਮਰ ਕੈਂਪ ਨਾ ਲਗਾਏ ਜਾਣ। ਸਰਕਾਰ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਪਾਲਣਾ ਨਾ ਕਰਨ ਦੀ ਸੂਰਤ ਵਿੱਚ ਸਕੂਲ ਮੁਖੀ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਵਿਧਾਨ ਸਭਾ ਹਲਕਾ ਪੱਟੀ ਤੋਂ ਸੀਨੀਅਰ ਅਕਾਲੀ ਆਗੂ ਤੇ ਤਿੰਨ ਵਾਰ ਵਿਧਾਇਕ ਅਤੇ ਫੂਡ ਸਪਲਾਈ ਕੈਬਨਿਟ ਮੰਤਰੀ ਰਹੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਿਰਦੇਸ਼ਾਂ ਤੇ ਬਲਵਿੰਦਰ ਸਿੰਘ ਭੁੰਦੜ ਵੱਲੋਂ ਪਾਰਟੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ, ਜਿਸ ਨਾਲ ਹਲਕਾ ਪੱਟੀ ਤੇ ਪੰਜਾਬ 'ਚ ਸਿਆਸੀ ਹਲਚਲ ਮਚੀ ਹੋਈ ਹੈ। ਇਹ ਵੀ ਜ਼ਿਕਰਯੋਗ ਹੈ ਕਿ ਅਕਾਲੀ ਦਲ ਦੇ ਮੰਤਰੀ ਰਹਿ ਚੁੱਕੇ ਅਤੇ ਅਕਾਲੀ ਦਲ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਦੀ IAS ਨੂੰ ਭਾਜਪਾ ਵਿੱਚ ਸ਼ਾਮਿਲ ਹੋ ਕੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਮੁਕਾਬਲੇ ਭਾਜਪਾ ਵੱਲੋਂ ਉਮੀਦਵਾਰ ਚੋਣ ਲੜ ਰਹੀ ਹੈ ਅਤੇ ਸਿਕੰਦਰ ਸਿੰਘ ਮਲੂਕਾ ਵੱਲੋਂ ਚੋਣ ਪ੍ਰਚਾਰ ਦੌਰਾਨ ਚੁੱਪੀ ਅਜੇ ਤੱਕ ਨਹੀਂ ਤੋੜੀ, ਪਰ ਫਿਰ ਵੀ ਪਾਰਟੀ ਉਹਨਾਂ ਨੂੰ ਸਮਾਂ ਦੇ ਰਹੀ ਹੈ ਅਤੇ ਅੱਜ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਪਣੇ ਸਮਰਥਕਾਂ ਨਾਲ ਮੀਟਿੰਗ ਕਰਨਗੇ ਅਤੇ ਭਰੋਸੇਯੋਗ ਸੂਤਰ ਦੱਸਦੇ ਹਨ ਕਿ ਹਲਕਾ ਪੱਟੀ ਦੇ ਸਮਰਥਕਾਂ ਦੀ ਹਾਜ਼ਰੀ ਵਿੱਚ ਕੈਰੋਂ ਕੋਈ ਫੈਸਲਾ ਲੈ ਸਕਦੇ ਹਨ। ਜੇਕਰ ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਐਲਾਨ ਕੀਤਾ ਜਾਂਦਾ ਹੈ ਤਾਂ ਹਲਕਾ ਖਡੂਰ ਸਾਹਿਬ ਦੇ ਚੋਣ ਸਮੀਕਰਨ ਬਦਲ ਸਕਦੇ ਹਨ। ਵੈਸੇ ਤਾਂ ਹਰ ਮਹੀਨੇ ਕਈ ਬਦਲਾਅ ਦੇਖਣ ਨੂੰ ਮਿਲਦੇ ਹਨ, ਉਸੇ ਤਰ੍ਹਾਂ 1 ਜੂਨ ਨੂੰ ਵੀ ਕਈ ਵੱਡੇ ਬਦਲਾਅ ਹੋਣ ਵਾਲੇ ਹਨ, ਜਿਨ੍ਹਾਂ ਦਾ ਅਸਰ ਸਿੱਧਾ ਤੁਹਾਡੀ ਜੇਬ ਤੇ ਪਵੇਗਾ। ਦੱਸ ਦਈਏ ਕਿ ਇਹਨਾਂ ਬਦਲਾਵਾਂ ਵਿੱਚ LPG cylinder ਦੀ ਕੀਮਤਾਂ ਤੋਂ ਲੈ ਕੇ ਕ੍ਰੈਡਿਟ ਕਾਰਡ ਨਿਯਮਾਂ ਤੱਕ ਸਭ ਕੁਝ ਸ਼ਾਮਿਲ ਹੈ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG cylinder ਦੀਆਂ ਕੀਮਤਾਂ ਬਦਲਦੀਆਂ ਹਨ। ਉਸੇ ਤਰ੍ਹਾਂ ਸੋਧੀਆਂ ਕੀਮਤਾਂ 1 ਜੂਨ 2024 ਨੂੰ ਸਵੇਰੇ 6 ਵਜੇ ਤੋਂ ਜਾਰੀ ਕੀਤੀਆਂ ਜਾਂਦੀਆਂ ਹਨ। ਅਤੇ ਦੱਸ ਦਈਏ ਕਿ ਜਿੱਥੇ 19 ਕਿਲੋ ਦੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕਈ ਬਦਲਾਅ ਦੇਖਣ ਨੂੰ ਮਿਲੇ ਹਨ, ਉੱਥੇ ਹੀ 14 ਕਿਲੋ ਦੇ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ।
ਅਜਿਹੇ ਵਿੱਚ ਲੋਕਾਂ ਨੂੰ ਇਸ ਵਾਰ ਚੋਣਾਂ ਤੋਂ ਪਹਿਲਾਂ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਰਾਹਤ ਦੀ ਉਮੀਦ ਹੈ। ਇਸ ਦੇ ਨਾਲ ਹੀ 1 ਜੂਨ 2024 ਤੋਂ ਡਰਾਈਵਿੰਗ ਟੈਸਟ ਪ੍ਰਾਈਵੇਟ ਸੰਸਥਾਵਾਂ 'ਚ ਵੀ ਲਏ ਜਾ ਸਕਦੇ ਹਨ, ਜੋ ਹੁਣ ਤੱਕ ਸਿਰਫ RTO ਦੁਆਰਾ ਲਏ ਜਾ ਰਹੇ ਸਰਕਾਰੀ ਕੇਂਦਰਾਂ 'ਚ ਲਏ ਜਾਂਦੇ ਸਨ। ਦੱਸ ਦਈਏ ਕਿ ਹੁਣ ਪ੍ਰਾਈਵੇਟ ਸੰਸਥਾਵਾਂ 'ਚ ਲਾਇਸੈਂਸ ਲਈ ਅਰਜ਼ੀ ਦੇਣ ਵਾਲੇ ਲੋਕਾਂ ਦਾ ਵੀ ਡਰਾਈਵਿੰਗ ਟੈਸਟ ਹੋਵੇਗਾ ਅਤੇ ਉਹਨਾਂ ਨੂੰ ਲਾਇਸੈਂਸ ਜਾਰੀ ਕੀਤਾ ਜਾਵੇਗਾ। ਵੈਸੇ ਤਾਂ ਤੁਹਾਨੂੰ ਇਹ ਧਿਆਨ ਰੱਖਣਾ ਹੋਵੇਗਾ, ਟੈਸਟ ਪ੍ਰਕਿਰਿਆ ਸਿਰਫ ਉਹਨਾਂ ਨਿੱਜੀ ਸੰਸਥਾਵਾਂ 'ਚ ਲਿਆ ਜਾਵੇਗਾ ਜਿਨ੍ਹਾਂ ਕੋਲ RTO ਦੁਆਰਾ ਮਾਨਤਾ ਪ੍ਰਾਪਤ ਹੋਣਗੇ। ਨਾਲ ਹੀ ਜੇਕਰ 18 ਸਾਲ ਤੋਂ ਘੱਟ ਉਮਰ ਦਾ ਕੋਈ ਨਾਬਾਲਗ ਵਾਹਨ ਚਲਾਉਂਦਾ ਪਾਇਆ ਜਾਂਦਾ ਹੈ ਤਾਂ ਉਸ ਨੂੰ ਨਾ ਸਿਰਫ 25,000 ਰੁਪਏ ਜੁਰਮਾਨਾ ਕੀਤਾ ਜਾਵੇਗਾ, ਸਗੋਂ 25 ਸਾਲ ਤੱਕ ਲਾਇਸੈਂਸ ਵੀ ਜਾਰੀ ਨਹੀਂ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ LPG cylinder ਦੀਆਂ ਕੀਮਤਾਂ 'ਚ ਬਦਲਾਅ ਦੇ ਨਾਲ ਨਾਲ ਤੇਲ ਮਾਰਕੀਟਿੰਗ ਕੰਪਨੀਆਂ ਏਅਰ ਫਿਊਲ ਯਾਨੀ ਏਅਰ ਟਰਬਾਈਨ ਫਿਊਲ ਅਤੇ CNG PNG ਦੀਆਂ ਕੀਮਤਾਂ 'ਚ ਵੀ ਸੋਧ ਕਰਦੀਆਂ ਹਨ। ਦੱਸ ਦਈਏ ਕਿ ਮਹੀਨੇ ਦੀ ਪਹਿਲੀ ਤਰੀਕ ਨੂੰ ਇਹਨਾਂ ਦੀਆਂ ਨਵੀਆਂ ਕੀਮਤਾਂ ਦਾ ਖੁਲਾਸਾ ਹੋ ਸਕਦਾ ਹੈ। ਇਸ ਦੇ ਨਾਲ ਹੀ ਇੱਕ ਰਿਪੋਰਟ ਤੋਂ ਪਤਾ ਲੱਗਿਆ ਹੈ ਕਿ SBI credit card ਦੇ ਨਿਯਮਾਂ 'ਚ 1 ਜੂਨ 2024 ਤੋਂ ਬਦਲਾਅ ਹੋਵੇਗਾ। SBI card ਦੇ ਮੁਤਾਬਿਕ ਜੂਨ 2024 ਤੋਂ ਕੁਝ ਕ੍ਰੈਡਿਟ ਕਾਰਡਾਂ ਲਈ ਸਰਕਾਰ ਨਾਲ ਸੰਬੰਧਿਤ ਲੈਣ ਦੇਣ ਤੇ ਇਨਾਮ ਪੁਆਇੰਟ ਲਾਗੂ ਨਹੀਂ ਹੋਣਗੇ। ਆਧਾਰ ਕਾਰਡ ਨੂੰ ਲੈ ਕੇ ਵੀ ਵੱਡਾ ਬਦਲਾਅ ਹੋਵੇਗਾ। ਵੈਸੇ ਤਾਂ ਇਹ ਬਦਲਾਅ 14 ਜੂਨ ਤੋਂ ਲਾਗੂ ਹੋਵੇਗਾ। ਦੱਸ ਦਈਏ ਕਿ UIDAI ਨੇ ਆਧਾਰ ਕਾਰਡ ਨੂੰ ਮੁਫਤ ਅਪਡੇਟ ਕਰਨ ਦੀ ਸਮਾਂ ਸੀਮਾ 14 ਜੂਨ ਤੱਕ ਵਧਾ ਦਿੱਤੀ ਸੀ ਅਤੇ ਇਸ ਨੂੰ ਕਈ ਵਾਰ ਵਧਾਇਆ ਗਿਆ ਹੈ, ਜਿਸ ਕਾਰਨ ਅੱਗੇ ਵਧਾਉਣ ਦੀ ਸੰਭਾਵਨਾ ਘੱਟ ਹੈ ਅਤੇ ਅਜਿਹੇ 'ਚ ਆਧਾਰ ਕਾਰਡ ਧਾਰਕਾਂ ਕੋਲ ਇਸ ਨੂੰ ਮੁਫਤ ਵਿੱਚ ਅਪਡੇਟ ਕਰਨ ਲਈ ਕੁਝ ਹੀ ਦਿਨ ਬਚੇ ਹਨ। ਇਸ ਤੋਂ ਬਾਅਦ ਜੇਕਰ ਤੁਸੀਂ ਇਸ ਨੂੰ ਅਪਡੇਟ ਕਰਵਾਉਣ ਲਈ ਆਧਾਰ ਕੇਂਦਰ ਤੇ ਜਾਂਦੇ ਹੋ ਤਾਂ ਤੁਹਾਨੂੰ ਪ੍ਰਤੀ ਅਪਡੇਟ 50 ਰੁਪਏ ਦਾ ਚਾਰਜ ਦੇਣਾ ਹੋਵੇਗਾ। ਪੰਜਾਬ 'ਚ ਨੌ ਦੇ ਦਿਨ ਚੱਲ ਰਹੇ ਹਨ ਅਤੇ ਤਾਪਮਾਨ ਨੇ ਪਿਛਲੇ 46 ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਬਠਿੰਡਾ ਵਿੱਚ ਤਾਪਮਾਨ 48.4 ਡਿਗਰੀ ਦਰਜ ਕੀਤਾ ਗਿਆ ਹੈ। ਪੰਜਾਬ ਵਿੱਚ ਇਹ ਹੁਣ ਤੱਕ ਦਾ ਸਭ ਤੋਂ ਵੱਧ ਤਾਪਮਾਨ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਅੱਜ ਰੈੱਡ ਅਲਰਟ ਜਾਰੀ ਕੀਤਾ ਹੈ। ਇਸ ਤੋਂ ਬਾਅਦ ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਦੀ ਉਮੀਦ ਹੈ। ਮੌਸਮ ਵਿਭਾਗ ਵੱਲੋਂ ਜਾਰੀ ਸੂਚਨਾ ਮੁਤਾਬਿਕ ਪੰਜਾਬ 'ਚ 2 ਦਿਨ ਹੋਰ ਗਰਮੀ ਦਾ ਅਸਰ ਦੇਖਣ ਨੂੰ ਮਿਲੇਗਾ। ਇਸ ਦੌਰਾਨ ਤਾਪਮਾਨ ਵਿੱਚ ਮਾਮੂਲੀ ਵਾਧਾ ਦੇਖਿਆ ਜਾ ਸਕਦਾ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਦੇ ਬਠਿੰਡਾ ਵਿੱਚ ਤਾਪਮਾਨ 48.4 ਡਿਗਰੀ ਦਰਜ ਕੀਤਾ ਗਿਆ ਹੈ, ਜੋ ਕਿ 21 ਮਈ 1978 ਦੇ ਤਾਪਮਾਨ ਨਾਲੋਂ। ਪੰਜਾਬ 'ਚ ਲੋਕ ਸਭਾ ਚੋਣਾਂ ਲਈ ਵੋਟਿੰਗ।
ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ। ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ ਇਹਨਾਂ ਦੇ ਘਰਾਂ ਦੀ ਗਰੀਬੀ, ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ।
ਉਹ ਕਰੂੰਗਾ ਮੈਂ ਕੰਮ। ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪਰ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ, ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ।
ਜਿੰਨੇ ਮਲੰਗ ਸੀ ਉਹ ਐਮਐਲਏ ਬਣ ਗਏ ਝਾੜੂ ਦੇ ਕਿ ਨਹੀਂ? ਜੇ ਸੱਚੀ ਹੈ ਤੇ ਹੱਥ ਖੜੇ ਕਰਕੇ ਦਿਖਾਓ। ਡਲੇ ਵੱਜੇ ਵਾਲੇ ਵੀ ਦੇਖੀ ਨਾ ਤੁਸੀਂ, ਮੋੜ ਦੇਖਿਓ ਕਿਵੇਂ ਭਜਾਇਆ। ਆ ਡਰਾਮੇ ਕੀ ਕਰਦਾ ਹੁਣ ਤਾਂ ਛਿੱਤਰ ਪੈ ਰਿਹਾ ਜਿੱਥੇ ਜਾਂਦਾ ਹੈ, ਜਿੱਥੇ ਜਾਂਦਾ ਇਹਨਾਂ ਦਾ ਰੋਡ ਸ਼ੋਅ ਹੁੰਦਾ, ਜਿਵੇਂ ਇੱਥੋਂ ਸ਼ੁਰੂ ਹੋ ਗਿਆ ਤੇ ਜਿੱਥੇ ਸ਼ੈੱਡ ਖਤਮ ਹੋ ਗਿਆ ਉੱਥੇ ਖਤਮ ਹੋ ਜਾਂਦਾ ਇਹਦਾ ਰੋਡ ਸ਼ੋਅ। ਉੱਥੇ ਕੀ ਕਰਦਾ, ਨਾਲ 300-400 ਬੰਦਾ ਗੱਡੀਆਂ 'ਚ ਹੁੰਦਾ, ਭੱਜ ਕੇ ਅੱਗੇ ਆ ਜਾਂਦਾ, 600-700 ਪੁਲਿਸ ਵਾਲਾ ਹੁੰਦਾ, ਉੱਤੋਂ ਫੋਟੋ ਖਿਚਾਈ ਤੇ ਤਿੱਤਰ ਹੋ ਗਿਆ। ਆਹ ਤਾਂ ਰੋਡ ਸ਼ੋਅ ਹੈ। ਕਿਹੜੀ ਬਲਕਾਰ ਸਿੰਘ ਦੀ ਵੀ ਦੇਖ ਲਈ ਤੂੰ? ਹੁਣ ਇਹਨਾਂ ਦੇ ਮੰਤਰੀ ਦੇਖ ਲਓ, ਬਲਕਾਰ ਸਿੰਘ, ਇਧਰ ਦੂਜਾ ਕਟਾਰੂ ਚੱਕ, ਕਟਾਰੂ ਚੱਕ ਦੀ ਨਾ ਦੇਖੀ, ਖਤਰਨਾਕ ਹੈ ਜਿਆਦਾ, ਉਹ ਜ਼ਿਆਦਾ ਖਤਰਨਾਕ ਹੈ। ਤੇ ਕਿਤੇ ਹੋਰ ਹੈ, ਸਾਰੇ ਮੰਤਰੀ ਇਹਦੇ ਹੈ, ਸਾਰੇ ਇਹਨਾਂ ਦੇ ਐਮਐਲਏ। ਮੈਨੂੰ ਲੱਗਦਾ ਆ, ਮੈਨੂੰ ਲੱਗਦਾ ਇਸ ਇਲੈਕਸ਼ਨ 'ਚ ਨਾ ਸਹੀ ਮਾਇਨੇ ਤੇ bhagwant mann ਨੇ ਸਹੀ ਕਿਹਾ 13-0, ਕਿਉਂਕਿ ਇਹ ਝਾੜੂ ਵਾਲੇ ਨੂੰ ਜ਼ੀਰੋ ਆਉਣੀ ਹੈ, ਜਮਾਂ ਜ਼ੀਰੋ, ਜਮਾਂ ਜ਼ੀਰੋ। ਮੈਂ ਤਾਂ ਪੰਜਾਬ ਦੇ ਕੋਨੇ-ਕੋਨੇ ਦੇ ਘੁੰਮ ਕੇ ਆਇਆ, ਸਹੀ ਮਾਇਨੇ ਤੇ ਲੋਕਾਂ ਦੇ ਮਨ 'ਚ ਇੱਕ ਗੱਲ ਆ ਗਈ ਹੈ ਕਿ ਆਪਣੀ ਪਾਰਟੀ ਨੂੰ ਤਗੜਾ ਕਰ ਲਓ, ਪੰਜਾਬ ਦੀ ਪਾਰਟੀ ਨੂੰ। ਆਹ ਤੁਹਾਡੀ ਪਾਰਟੀ ਹੈ, ਸਹੀ ਮਾਇਨੇ ਤੇ ਲੜਾਈ ਲੜ ਰਹੇ ਆ। ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਵਪਾਰੀ ਹੈ, ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਹੈ।
ਅਕਾਲੀ ਪਾਰਟੀ ਹੈ ਜਿਹਦੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।
ਇਹ ਜਿਹੜਾ ਭਰੋਸਾ ਹੁੰਦਾ, ਪਿਆਰ ਹੁੰਦਾ, ਬਾਈ ਜੀ ਨੇ 10 ਸਾਲ ਚ ਪਹਿਲਾਂ ਤੁਸੀਂ 2 ਵਾਰ ਐਮਪੀ ਬਣਾ ਕੇ ਇਹੀ ਕਮਾਈ ਹੈ ਉਹਨਾਂ ਦੀ। ਉਹ ਕਹਿੰਦੇ ਮੈਂ ਕੋਈ ਪੈਸੇ ਨਹੀਂ ਕਮਾਉਣੇ, ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ, ਨਾਲ ਕੋਈ ਵੀ ਨਹੀਂ ਲੈ ਕੇ ਜਾਂਦਾ। ਉਹ ਪਰਮਾਤਮਾ ਨੇ ਉਹ ਤਾਂ ਪੱਥਰ 'ਚ ਵੀ ਕੀੜੇ ਨੂੰ ਦੇ ਦਿੰਦਾ ਹੈਗਾ, ਸਾਨੂੰ ਕਿਉਂ ਨਹੀਂ ਦਊਗਾ? ਅਸੀਂ ਕਿਹਦੇ ਲਈ ਕਿਉਂ ਅਸੀਂ ਠੱਗੀਆਂ ਮਾਰੀਏ ਜਾਂ ਕਿਉਂ ਅਸੀਂ ਇਹ ਚੀਜ਼ਾਂ ਦੇ ਧਨ ਦੇ ਭੰਡਾਰ ਭਰੀਏ, ਜਦੋਂ ਸਾਨੂੰ ਲੋਕਾਂ ਦੀਆਂ ਅਰਦਾਸਾਂ, ਸਾਨੂੰ ਲੋਕਾਂ ਦੇ ਇੰਨਾ ਪਿਆਰ ਮਿਲ ਰਿਹਾ ਹੈ। ਸਾਰੀਆਂ ਮਾਵਾਂ ਕਹਿੰਦੀਆਂ ਨੇ ਪੁੱਤ ਜਿਉਂਦਾ ਰਹਿ, ਤਰੱਕੀਆਂ ਕਰ, ਖੁਸ਼ ਰਹਿ, ਇਦੋਂ ਵੱਡੀ ਹੋਰ ਅਰਦਾਸ ਕੀ ਹੋ ਸਕਦੀ ਹੈ? ਇਹੀ ਤੁਹਾਡੀਆਂ ਅਰਦਾਸਾਂ ਲੈਣ ਅਸੀਂ ਆਏ ਹਾਂ, ਤੁਹਾਡਾ ਆਸ਼ੀਰਵਾਦ ਲੈਣ ਅਸੀਂ ਆਏ ਹਾਂ ਕਿ ਜਿਹੜਾ ਤੁਸੀਂ 2022 ਚ ਜਿਵੇਂ ਬਾਈ ਜੀ ਨੂੰ ਇੰਨਾ ਪਿਆਰ ਦਿੱਤਾ ਸੀ, ਉਹੀ ਪਿਆਰ ਹੁਣ, ਕਿਉਂਕਿ ਇਹ ਲੜਾਈ ਬਹੁਤ ਵੱਡੀ ਹੈ, ਬਹੁਤ ਵੱਡੇ ਵੱਡੇ ਰਾਜਿਆਂ ਰਜਵਾੜਿਆਂ ਨਾਲ, ਵੱਡੇ ਵੱਡੇ ਅਮੀਰਾਂ ਨਾਲ ਹੈ ਲੜਾਈ। ਅਸੀਂ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਅਸੀਂ ਮੁਕਾਬਲਾ ਕਰਦੇ ਹਾਂ ਤੁਹਾਡੇ ਸਿਰ ਤੇ। ਤੁਸੀਂ ਸਾਡੇ ਨਾਲ ਜਦੋਂ ਖੜ ਜਾਂਦੇ ਹੋ ਕੰਧ ਬਣ ਕੇ, ਤਾਂ ਸਾਨੂੰ ਫਿਰ ਉਹ ਚੀਜ਼ਾਂ, ਕਿਉਂਕਿ ਜੇ ਤਾਂ ਸਾਡੇ ਮਨ 'ਚ ਕੋਈ ਚੋਰ ਹੋਵੇ ਫਿਰ ਤਾਂ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਹੈ। ਅਸੀਂ ਤਾਂ ਜਿਹਾ ਜੇ ਤੁਸੀਂ ਜਿਹਾ ਜੇ ਪਹਿਲਾਂ ਸੀ ਉਹੋ ਜਿਹੇ ਹੋਣਾ। ਤੇ ਇਹ ਚੀਜ਼ ਜਿਹੜੀ ਬਾਈ ਜੀ ਨੇ ਸਾਡੀ ਡਿਊਟੀ ਲਾਈ ਹੁੰਦੀ ਹੈ ਕਿ ਮੈਂ ਪੂਰੇ ਪੰਜਾਬ ਚੋਂ ਦੇਖੂੰਗਾ ਕਿੰਨੀਆਂ ਵੋਟਾਂ ਪੈਂਦੀਆਂ ਨੇ, ਧੂਰੀ ਦੀਆਂ ਵੋਟਾਂ ਜਿਹੜੀਆਂ ਪੈਣਗੀਆਂ ਉਹ ਤੁਹਾਡੇ ਸਿਰ ਤੇ ਪੈਣਗੀਆਂ। ਸੋ ਸਾਡੀ ਜਿਹੜੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਤਾਂ ਤੁਹਾਡੇ ਤੇ ਮਾਣ ਕਰਕੇ, ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਇਹ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਦਿੱਤੀ ਹੈ ਸਾਨੂੰ, ਉਹ ਅਸੀਂ ਨਿਭਾਉਣ ਵਾਸਤੇ ਤੁਹਾਨੂੰ ਅਰਦਾਸ ਕਰਨ ਆਏ ਹਾਂ। ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ, ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਬਿਜਲੀ ਮੁਫਤ ਮਿਲ ਰਹੀ ਹੈ। ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ, ਉਹ ਹੈਗਾ ਤੁਹਾਡਾ 1000 ਰੁਪਇਆ। ਉਹ ਅਸੀਂ ਜਦੋਂ ਵੀ ਇਕੱਠੇ ਹੁੰਦੇ ਆ ਤਾਂ ਸਾਡੀ ਪਹਿਲੀ ਹੁੰਦੀ ਹੈ, ਬਾਈ ਜੀ ਕਹਿੰਦੇ ਨੇ ਤੁਸੀਂ ਸਭ ਤੋਂ ਪਹਿਲਾਂ ਬੋਲਦੀ ਹੋ। ਅਸੀਂ ਕਿਹਾ ਵੀ ਜਦੋਂ ਅਸੀਂ ਜਾਂਦੇ ਆ ਨਾ ਤਾਂ ਸਾਨੂੰ ਇਹ ਲੱਗਦਾ ਵੀ ਜਦੋਂ ਇਹ ਗਰੰਟੀ ਪੂਰੀ ਹੋ ਗਈ ਨਾ, ਫਿਰ ਸਾਡੀ ਕਿਸੇ ਨਾਲ ਤੁਹਾਡੀ ਕੋਈ ਕਿਸੇ ਨਾਲ ਵੀ ਸ਼ਿਕਾਇਤ ਨਹੀਂ ਕੋਈ ਕਰੂਗਾ। ਸੋ ਇਹ ਤੁਹਾਡਾ ਰਹਿੰਦਾ, ਪਰ ਤੁਸੀਂ ਆਪ ਸਿਆਣੇ ਹੋ, ਜਦੋਂ ਆਪਾਂ ਕਿਸੇ ਖੰਡਰ ਘਰ 'ਚ ਜਾ ਕੇ ਰਹਿਣ ਲੱਗਦੇ ਹਾਂ, ਉਹਨੂੰ ਸਾਫ਼ ਸੁਥਰਾ ਕਰਨ ਲਈ, ਸੁਧਾਰਨ ਲਈ ਉਹਨੂੰ ਟਾਈਮ ਲੱਗਦਾ ਹੈ। ਰੁਜ਼ਗਾਰ ਦਾ ਇੰਨਾ ਮਾੜਾ ਹਾਲ ਸੀ ਕਿ ਬੱਚੇ ਬਾਹਰ ਨੂੰ ਭੱਜ ਰਹੇ ਸੀ, ਹੁਣ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ। ਸਿਹਤ ਸੇਵਾਵਾਂ ਦਾ ਇੰਨਾ ਬੁਰਾ ਹਾਲ ਸੀ, ਕਿਉਂਕਿ ਜਿਹੜੀ ਗਰੀਬੀ ਹੈ, ਕਿਸੇ ਵੀ ਘਰ ਦੀ ਗਰੀਬੀ ਉਹ ਬੱਚੇ ਚੱਕ ਸਕਦੇ ਨੇ ਪੜ੍ਹ ਕੇ ਅਫਸਰ ਬਣ ਕੇ। ਪਹਿਲਾਂ ਉਹਨਾਂ ਨੂੰ ਪੜ੍ਹਾਉਣਾ ਜ਼ਰੂਰੀ ਹੈ, ਸਕੂਲ ਬਣਾਏ ਨੇ, ਫਿਰ ਉਹਨਾਂ ਨੂੰ ਉਹਨਾਂ ਦੇ ਬਣਦੇ ਉਹਦੇ ਹਿਸਾਬ ਨਾਲ ਰੁਜ਼ਗਾਰ ਦੇਣਾ ਜ਼ਰੂਰੀ ਹੈ। ਹਰ ਇੱਕ ਬੰਦੇ ਲਈ ਜਾਨ ਸਭ ਲਈ ਕੀਮਤੀ ਹੁੰਦੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ।
ਅਮੀਰ ਤਾਂ ਸੋਚਣ ਜਾਣ ਤੋਂ ਪਹਿਲਾਂ ਇਹ ਨਹੀਂ ਸੋਚਦਾ, ਮਰੀਜ਼ ਚੱਕਣ ਤੋਂ ਪਹਿਲਾਂ, ਕਿ ਮੇਰੇ ਕੋਲੇ ਪੈਸਾ ਕੀ ਹੈ, ਮੈਂ ਕਿੱਥੇ ਲੈ ਕੇ ਜਾਣਾ। ਜਿਹੜਾ ਵਧੀਆ ਤੋਂ ਵਧੀਆ ਹਸਪਤਾਲ ਹੁੰਦਾ ਉੱਥੇ ਕਰਾ ਲੈਂਦਾ ਇਲਾਜ। ਪਰ ਗਰੀਬ ਬੰਦਾ ਇੱਕ ਮਰ ਰਿਹਾ ਹੁੰਦਾ, ਪਰ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਦੀ ਜੇਬ ਦੇਖਦੇ ਨੇ ਕਿ ਸਾਡੇ ਕੋਲ ਪੈਸੇ ਕਿੰਨੇ ਨੇ, ਅਸੀਂ ਕਿਹੜੇ ਹਸਪਤਾਲ 'ਚ ਜਾਈਏ। ਤੋ ਇਹ ਜਿਹੜੀ ਸੋਚ ਹੈ ਨਾ, ਇਹ ਜਿਹੜੀ ਫਿਕਰ ਹੈ ਜਿਹੜਾ, ਉਹ ਕਹਿੰਦੇ ਮੈਂ ਲੁਕਾਉਣ ਲੋਕਾਂ ਦਾ ਮਿਟਾਉਣਾ ਹੈ। ਲੋਕ ਸਰਕਾਰੀ ਹਸਪਤਾਲ 'ਚ ਜਾਣ ਤੇ ਉਹਨਾਂ ਨੂੰ ਲੱਗੇ ਕਿ ਮੇਰਾ ਇਹ ਪਰਿਵਾਰ ਦਾ ਮੈਂਬਰ, ਇਹਨੂੰ bhagwant mann ਦੀ ਸਰਕਾਰ ਸਾਂਭੂਗੀ, ਕਿਉਂਕਿ ਤੁਸੀਂ ਨੇ ਜ਼ਿੰਮੇਵਾਰੀ ਬਹੁਤ ਵੱਡੀ ਲਾਈ ਹੈ, ਸੋ ਉਹਨਾਂ ਦਾ ਫਰਜ਼ ਵੀ ਬਹੁਤ ਵੱਡਾ ਬਣਦਾ ਹੈਗਾ।
ਮੈਮ, ਰਵਨੀਤ ਬਿੱਟੂ ਆਪਣੇ ਦਾਦੇ ਦੇ ਨਾਮ ਤੇ ਫਿਰ ਤੋਂ ਇੱਕ ਵਾਰ ਜਿਹੜੀ ਵੋਟ ਦੀ ਅਪੀਲ ਕਰ ਰਹੇ ਨੇ ਕਿ ਉਹਨਾਂ ਨੇ ਅਮਨ ਸ਼ਾਂਤੀ ਲਿਆਂਦੀ।
ਬਿੱਟੂ ਵੀਰ ਜੀ ਨੇ ਤਾਂ ਆਪਦੇ ਦਾਦਾ ਜੀ ਦੀ ਫੋਟੋ ਹੀ ਉਡਾਤੀ ਸੀ ਪੋਸਟਰ ਚੋਂ, ਅੱਜ ਫਿਰ ਦਾਦਾ ਜੀ ਦਾ ਨਾਮ ਯਾਦ ਆ ਗਿਆ। ਦੇਖੋ, ਕਦੀ ਪਾਰਟੀਆਂ ਨੂੰ ਵਰਤਣਾ, ਆਪਦੇ ਦਾਦੇ ਨੂੰ ਵੀ ਵਰਤਣ ਲੱਗ ਪਏ ਲੋਕ ਵੋਟਾਂ ਪਿੱਛੇ। ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਮੀਰ ਮਰਿਆ ਹੋਇਆ ਲੋਕਾਂ ਦਾ।
ਲੱਗਦਾ ਜੀ 10 ਸਾਲ ਉਹਨਾਂ ਨੇ ਜਿਹੜਾ ਇੱਥੇ ਲੁਧਿਆਣੇ ਤੋਂ ਨੁਮਾਇੰਦਗੀ ਕੀਤੀ ਆ, ਤਾਂ ਉਹ ਵਿਕਾਸ ਦੇ ਮੁੱਦੇ ਤੇ ਵੀ ਜਿਹੜੀ ਵੋਟ ਆ ਮੰਗ ਸਕਦੇ ਸੀ।
ਉਹ ਕਿਸੇ ਮੁੱਦੇ ਤੇ ਵੋਟ ਮੰਗ ਨਹੀਂ ਸਕਦੇ, ਕਿਉਂਕਿ ਕੀਤਾ ਹੀ ਕੁਛ ਨਹੀਂ 10 ਸਾਲਾਂ ਦੇ ਵਿੱਚ। ਕੁਲਵੰਤ ਸਿੰਘ ਜੀ ਨੂੰ ਮੈਂ ਇਹ ਕਹੂੰਗੀ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਏਡੀ ਬਹੁਮਤ ਨਾਲ ਜਿਤਾਇਆ, ਜ਼ਮੀਨ ਤੇ ਉਤਰ ਕੇ ਜ਼ਰਾ ਲੋਕਾਂ ਦੀ ਰਿਐਲਿਟੀ ਵੇਖੋ ਕਿ ਲੋਕੀ ਵਿਚਾਰੇ 6-6 ਇੱਕ ਪਰਿਵਾਰ ਦੇ ਜੀ ਗਲੀ ਦੇ ਵਿੱਚ ਬੈਠ ਕੇ ਰੋਟੀ ਬਣਾ ਰਹੇ ਆ। ਪਤਾ ਨਹੀਂ ਤੁਸੀਂ ਕਿੱਥੇ ਵੋਟਾਂ ਲੈ ਕੇ ਗਾਇਬ ਹੋਏ ਹੋ, ਕਿਹੜੇ ਝੂਠੇ ਦਾਅਵੇ ਕਰ ਰਹੇ ਹੋ, ਕਿਹਨੂੰ ਜਵਾਬ ਦਿਓ ਦੁਬਾਰਾ ਫੇਰ? ਪਤਾ ਨਹੀਂ ਕਿਸ ਮਤਲਬ ਕਿ ਕਿਸ ਤਰ੍ਹਾਂ ਦਾ ਮੂੰਹ ਲੈ ਕੇ ਵੋਟ ਮੰਗਣ ਆ ਜਾਂਦੇ। ਸ਼ਰਮ ਵੀ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ।
ਕੱਲ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚੇ ਸਨ, ਪਰਸੋਂ ਅਮਿਤ ਸ਼ਾਹ ਜੀ ਨੇ ਵੀ ਜਿਹੜੀ ਰੈਲੀ ਕੀਤੀ। ਲੱਗਦਾ ਕਿ ਕੋਈ ਫਰਕ?
ਕਿਸੇ ਦਾ ਕੋਈ ਫਰਕ ਨਹੀਂ ਪੈਣਾ। ਬਿਆਨ ਦੇ ਜਾਓਗੇ, ਵੱਡੀਆਂ ਵੱਡੀਆਂ ਗੱਲਾਂ ਕਰ ਜਾਓਗੇ, ਹਮੇਸ਼ਾ ਹੀ ਕਰ ਜਾਂਦੇ ਆ। 2 ਸਾਲ ਪਹਿਲਾਂ ਸਰਕਾਰ ਬਣਾਉਣ ਵੇਲੇ ਵੀ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ, 1000 ਰੁਪਏ ਔਰਤਾਂ ਨੂੰ ਦੇਵਾਂਗੇ, 22 ਫਸਲਾਂ ਤੇ ਐਮਐਸਪੀ ਦੇਵਾਂਗੇ, ਇੰਪਲੋਇਮੈਂਟ ਦੇਵਾਂਗੇ, ਇੰਡਸਟਰੀ ਨੂੰ ਆਹ ਦੇਵਾਂਗੇ। ਸਭ ਝੂਠੀਆਂ ਗੱਲਾਂ, ਲੋਕਾਂ ਤੇ ਕੋਈ ਅਸਰ ਨਹੀਂ।
ਅਮਿਤ ਸ਼ਾਹ ਜੀ ਇਹ ਵੀ ਕਹਿ ਗਏ ਜੀ, ਪੰਜਾਬ ਦੇ ਵਿੱਚ ਨਸ਼ਾ ਬਹੁਤ ਆ, ਸਾਡੀ ਸਰਕਾਰ ਆਉਂਦੇ ਉਹ ਨਸ਼ਾ ਬੰਦ ਕਰ।
10 ਸਾਲ ਹੋ ਗਏ ਸਰਕਾਰ ਆਈ ਨੂੰ, ਗਾਇਬ ਸੀ ਅਮਿਤ ਸ਼ਾਹ ਜੀ। ਇਹ ਕਿਸ ਤਰ੍ਹਾਂ ਦੇ? ਦੇਖੋ, ਇਹ ਨਾ ਬੇਤੁਕੇ ਸਵਾਲ ਹੈ।